ਗਾਇਜ਼, ਮੇਰੀ ਘਰ ਵਾਲੀ ਮੈਨੂੰ ਕਹਿੰਦੀ ਸੀ ਕਿ ਇਹਦੇ ਵਲੌਗ ਦੇਖਿਆ ਕਰੋ, ਇਹਦੇ ਵਲੌਗ ਨਾ ਬਹੁਤ ਵਧੀਆ ਹੁੰਦੇ ਆ। ਹੁਣ ਅੱਜ ਆਪਾਂ ਉਹਨੂੰ ਪੁੱਛ ਹੀ ਲੈਂਦੇ ਕਿ ਕਿਹਦੇ ਵਲੌਗ ਤੂੰ ਦੇਖਦੀ ਹੈ ਤੇ ਕੌਣ ਇਹੋ ਜਿਹੇ ਵਲੌਗ ਆ ਜਿਹੜਾ ਵਧੀਆ ਬਣਾਉਂਦਾ, ਠੀਕ ਆ? ਤੇ ਦੇਖੀ ਚੱਲੇ ਇਹਦਾ ਬਣਦਾ ਕੀ ਆ। ਹੈਲੋ, ਅੱਛਾ ਮੈਨੂੰ ਇੱਕ ਗੱਲ ਦੱਸ ਵੀ ਜਿਹੜੇ ਪੰਜਾਬ ਦੇ ਵਿੱਚ ਬੰਦੇ ਵਲੌਗ ਬਣਾਉਂਦੇ ਆ, ਉਹਨਾਂ ਵਿੱਚੋਂ ਮੈਂ ਉਹਨਾਂ ਦੇ ਨਾਮ ਲਵਾਂਗਾ, ਤੂੰ ਦੱਸੀ ਕਿ ਤੈਨੂੰ ਕਿਹਦੇ ਵਲੌਗ ਵਧੀਆ ਲੱਗਦੇ ਆ। ਪਹਿਲਾ ਹੈਗਾ ਦੀਪ ਮਠਾੜੂ, ਦੀਪ ਮਠਾੜੂ ਦੇ ਵਲੌਗ।
ਮੈਂ ਤਾਂ ਉਹਦੇ ਕਦੇ ਦੇਖੀ ਨਹੀਂ, ਨਾ ਮੈਨੂੰ ਪਸੰਦ ਹੈ।
ਕਿਰਨ ਬਠਿੰਡਾ।
ਕਰਨ ਬਠਿੰਡਾ ਦੇ ਵੀ ਅੱਛੇ ਨਹੀਂ ਲੱਗਦੇ ਮੈਨੂੰ।
ਅੱਛਾ, ਕਮਲ ਪਟਿਆਲਾ।
ਇਹਦੇ ਵੀ ਨਹੀਂ ਪਸੰਦ।
ਤੇ ਆਪਣਾ ਹੋਰ ਸੀ ਉਹ ਮੋਟੀ ਜੀ ਮੀਨੂ ਸੀਰਾ।
ਬਿਲਕੁਲ ਵੀ ਨਹੀਂ।
ਬਿਲਕੁਲ ਵੀ ਨਹੀਂ। ਤੇ ਹੋਰ ਕਿਹੜੇ ਸੀ, ਹੋਰ ਕਿਹੜੇ ਵਲੌਗ ਬਣਾਉਂਦੇ ਆਪਣੇ? ਹਾਂ, ਉਹ ਸੱਚ ਮੇਨ ਆਈਟਮ ਤਾਂ ਭੁੱਲ ਹੀ ਗਏ, ਸੋਨੂ ਕੌਰ।
ਨਾ, ਮੈਂ ਨਾ ਉਹਦੇ ਕਦੇ ਵਲੌਗ ਦੇਖੇ, ਨਾ ਪਸੰਦ ਹੈ ਮੈਨੂੰ।
ਤੇ ਫਿਰ ਤੈਨੂੰ ਕਿਹਦੇ ਵਲੌਗ ਪਸੰਦ ਆ? ਤੂੰ ਤਾਂ ਕਹਿੰਦੀ ਸੀ ਉਹਦੇ ਵਰਗੇ ਵਲੌਗ ਬਣਾਇਆ ਕਰੋ।
ਮੈਨੂੰ ਸ਼ਿਵਾਨੀ ਵਰਗੇ ਵਲੌਗ ਪਸੰਦ ਹੈ, ਜਿਹੜੀ ਬਿਗ ਬੌਸ 'ਚ ਗਈ ਸੀ।
ਅੱਛਾ ਅੱਛਾ ਅੱਛਾ, ਸ਼ਿਵਾਨੀ। ਤੁਹਾਨੂੰ ਪਤਾ ਸ਼ਿਵਾਨੀ?
ਮੈਨੂੰ
ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਦੱਸਿਓ ਕਿ ਕੌਣ ਆ ਸ਼ਿਵਾਨੀ।
ਸ਼ਿਵਾਨੀ ਕੁਮਾਰੀ ਦੇ ਵਲੌਗ ਬਹੁਤ ਜ਼ਿਆਦਾ।
ਅੱਛਾ, ਉਹਦੇ ਵਲੌਗ ਦੇ ਵਿੱਚ ਕੀ ਖਾਸੀਅਤ ਹੁੰਦੀ ਹੈ ਇਹ ਜੀ, ਦੱਸੀ ਜਰਾ।
ਉਹਦੇ ਵਲੌਗ ਮਤਲਬ अच्छी होते हैं, हंसी खेलते रहते हैं।
ਸਵਾਹ ਸੜੇ ਜਿਹੇ ਹੁੰਦੇ ਆ, ਉਹੀ ਉੱਥੇ ਕਾਹੋ ਤੇ ਹੋ ਤੇ ਹੋ ਲਾਲਾ ਲੂਲੀ ਲਾਲੀ ਕਰਦੇ ਰਹਿੰਦੇ ਆ।
मेरे अच्छी लगती हो शिवानी।
ਸਵਾਹ ਅੱਛੀ ਲੱਗਦੀ ਹੈ।
उसके ब्लॉग हंस जब देखते हो, मुंह में अपने आप ही हंसी आ जाती।
ਭਾਈ ਮੈਨੂੰ ਤਾਂ ਨਹੀਂ ਵਧੀਆ ਲੱਗਦੇ, ਤੁਹਾਨੂੰ ਵਧੀਆ ਲੱਗਦੇ ਆ? ਕਾਹੇ ਆਜ ਹਮ ਇਹ ਖਾ ਲਈਏ ਹੈ, ਆਜ ਹਮ ਇਹ ਲਾਏ ਹੈ, ਆਜ ਦਲੀਆ ਆਟਾ ਜਾਂ ਪਤਾ ਨਹੀਂ ਕੀ ਕੀ ਕਹੀ ਜਾਂਦੀ ਆ ਉਹ।
ज्यादा मत बोलो, उसके ब्लॉग सबसे बेस्ट होते हैं।
ਲੈ ਦੇਖਿਆ ਜਰਾ ਆਪਣੇ ਉਹਦੇ ਤੇ ਮੈਨੂੰ ਨਹੀਂ ਵਧੀਆ ਲੱਗਦੇ ਤੇ ਮੈਨੂੰ ਨਾ ਉਹਦੀ ਆਵਾਜ਼ ਨੂੰ ਚੁੱਭਦੀ ਆ ਬਹੁਤ ਕੰਨਾਂ 'ਚ।
ओहो, मुझे अच्छे लगते हैं, बोलती जामुन बहुत अच्छी लगती है वो मुझे।
ਹਾਂ ਹੈਂ, ਸਵਾਹ ਲੱਗਦੀ ਹੈ, ਅੱਛੀ ਹੈਂ।
क्यूट सी। एक मुझे मिस्टर बीस्ट अच्छा लगता है।
ਮੈਂ ਤੈਨੂੰ ਵਲੌਗ ਪੁੱਛ ਰਿਹਾ, ਤੈਨੂੰ ਮੈਂ ਸਟੰਟ ਮਾਰਨੇ ਨਹੀਂ ਪੁੱਛ ਰਿਹਾ। ਇਹ ਤਾਂ ਮਿਸਟਰ ਬੀਟਸ ਤੇ ਆ ਗਈ ਆ ਭਰਾਵਾ।
नहीं
ਹੋਰ ਕਿਤੇ ਰਾਤ ਨੂੰ ਇੱਥੇ ਮੇਰੀ ਇੱਥੇ ਬਿੱਲੀਆਂ ਨਾਲ ਦੌੜ ਕਰਾਈ ਜਾਵੇ ਤੇ ਕਵੇ ਕਿ ਦੇਖਤੇ ਕੌਣ ਜੀਤਦਾ ਹੈ। ਮੇਰੇ ਕੋਲ ਨਹੀਂ ਇਹ ਕੰਮ ਹੋਣਾ।
नहीं, मुझे मिस्टर बीस्ट की भी अच्छी लगती है वीडियो।
ਹੈਂ
मिस्टर बीस्ट की वीडियो अच्छी लगती है मुझे।
ਸਵਾਹ, ਚਲ ਮਿਸਟਰ ਬੀਟਸ ਦੀ ਠੀਕ ਹੁੰਦੀ ਹੈ, ਬਾਕੀ ਵਲੌਗ ਨਹੀਂ ਮੈਨੂੰ ਵਧੀਆ ਲੱਗਦੇ। ਤੇ ਵਲੌਗ ਤਾਂ ਆਪਾਂ ਨੂੰ ਵਧੀਆ ਲੱਗਦੇ ਆ, ਪਤਾ ਕਿਹਦੇ? ਪਹਿਲਾਂ ਤੁਸੀਂ ਦੱਸੋ ਕਿ ਤੁਹਾਨੂੰ ਕਿਹਦੇ ਵਧੀਆ ਲੱਗਦੇ ਆ, ਕਮੈਂਟ ਕਰਕੇ ਦੱਸੋ, ਫਿਰ ਮੈਂ ਵੀ ਦੱਸੂਗਾ ਕਿ ਮੈਨੂੰ ਕਿਹਦੇ ਵਧੀਆ ਲੱਗਦੇ ਆ। ਇਹ ਤਾਂ ਫਿਰ ਤਾਤੇ ਬਾਤੇ ਕਰਦੀ ਰਹਿੰਦੀ ਹੈ, ਇਹ ਤਾਂ ਤਾਤੇ ਬਾਤੇ ਵਾਲੇ ਵਲੌਗ ਪਸੰਦ ਆ ਮੈਨੂੰ, ਤਾਤੇ ਬਾਤੇ ਵਾਲੇ ਪਸੰਦ ਨਹੀਂ ਹੈਗੇ, ਮੈਨੂੰ ਨਹੀਂ ਵਧੀਆ ਲੱਗਦੇ।
नहीं पसंद।
ਹਾਂ, ਮੈਨੂੰ ਨਹੀਂ ਪਸੰਦ। ਲੈ ਹੋ
शिवानी गुरु सबसे अच्छे होते हैं।
ਸਵਾ ਬੇਕਾਰ ਹੈ ਯਾਰ, ਫਟ ਸਾਫ ਬੇਕਾਰ।
वो लड़की एक नंबर है।